ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਮੋਹਨਪੁਰੇ ਪਹੁੰਚੇ ਆ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਜੱਜ ਵੀਰ ਦੇ ਘਰ ਆਏ ਆ ਦੋਸਤੋ, ਵੀਰ ਦਾ ਵਪਾਰ ਦਾ ਕੰਮ ਆ ਤੇ ਇੱਕ ਵੈੜ ਤੁਸੀਂ ਸਾਹਮਣੇ ਸਕਰੀਨ ਦੇ ਉੱਪਰ ਦੇਖ ਰਹੇ ਜੇ, ਬਿਲਕੁਲ ਤਾਜ਼ੀ ਸੂਈ ਹੈ, ਦੂਜਾ ਸੂਆ ਇਹ ਵੈੜ ਸੂਈ ਹੈ। ਬਾਕੀ ਪੂਰੀ ਗੱਲਬਾਤ ਆਪਾਂ ਕਰਦੇ ਆ। ਜੱਜ, ਕੀ ਹਾਲ ਨੇ ਵੀਰ?
ਵਧੀਆ ਵਧੀਆ ਸੰਧੂ ਸਾਹਿਬ।
ਓਕੇ ਜੱਜ ਵੀਰ, ਵੈੜ ਦੂਜਾ ਸੂਆ ਸੂਈ ਆ?
ਹਾਂਜੀ ਹਾਂਜੀ ਸੰਧੂ ਸਾਹਿਬ।
ਤੇ ਇਹ ਸੂਈ ਤੁਸੀਂ ਦੱਸਿਆ ਕੱਲ ਹੀ ਆ ਨਾ?
ਸੰਧੂ ਸਾਹਿਬ, ਕੱਲ ਸ਼ਾਮ ਦੀ ਸੂਈ ਆ।
ਠੀਕ ਹੈ ਭਰਾ।
ਹਾਂਜੀ ਹਾਂਜੀ।
ਤੇ ਅੱਜ ਦੂਜਾ ਦਿਨ ਹੈ, ਆਪਣੇ ਕੋਲ ਜੇਰ ਜੂਰ ਪ੍ਰੋਪਰ ਪੈ ਗਈ ਹੈ ਨਾ?
ਮੈਂ ਨਾ ਸੰਧੂ ਸਾਹਿਬ, ਉਹ ਵੀਡੀਓ ਬਣਾਈ, ਜਿਹੜਾ ਕੋਈ ਭੈਣ ਭਰਾ ਖਰੀਦੂ ਉਹਨੂੰ ਆਪਾਂ ਪਾ ਦਾਂਗੇ।
ਠੀਕ ਆ ਜੀ।
ਇੱਕੋ ਚਵਾਈ ਹੋਈ ਹੈ, ਹੁਣ ਦੂਜੀ ਹੋਣ ਵਾਲੀ ਆ।
ਠੀਕ ਆ, ਆਇਓ ਨੂੰ ਤੋਰ ਦਿਆ ਜੀ ਵੀਰੇ। ਤੇ ਪਹਿਲੇ ਸੂਏ ਕੋਈ ਦੁੱਧ ਤਾਂ ਦੱਸਿਆ ਵੀਰਾਂ ਨੇ?
ਸੰਧੂ ਸਾਹਿਬ, ਸਤਾਈ ਅਠਾਈ ਕਿਲੋ ਭਰਿਆ ਵਾ।
ਲਓ ਜੀ, ਸਤਾਈ ਅਠਾਈ ਕਿਲੋ ਜਿਹੜਾ ਦੋਸਤੋ ਦੁੱਧ ਪਲੂਣ ਨੇ ਪਹਿਲੇ ਸੂਏ ਚਵਾਇਆ, ਸੋ ਦੂਜਾ ਸੂਆ। ਬਾਕੀ ਲੇਵੇ ਅਡਰ ਦੀ ਬਾ ਕਮਾਲ ਆ ਕਰਮਾਂ ਵਾਲੀ, ਠੀਕ ਆ ਜੀ। ਥੋੜੀ ਬਾਦੀ ਨਾਰਮਲ ਦਰਮਿਆਨੀ ਭਲੂਣ ਜਿਹੜੀ ਲੇਵੇ ਦੇ ਉੱਪਰ ਤੁਹਾਨੂੰ ਦਿਖਾਈ ਦਊਗੀ। ਸੋ ਓਨਾ ਹੀ ਲੇਵਾ ਗਾਂਹ ਤੇ ਓਨਾ ਹੀ ਪਛਾਂ, ਰੰਗ ਬਾਜ ਆ, ਠੀਕ ਆ ਜੀ। ਸੋ ਡਿਜ਼ਾਈਨ ਡਿਜ਼ੂਨ ਕਾਫੀ ਚੰਗਾ, ਮਗਰ ਇਹਦੇ ਬੱਚਾ ਮੇਲ ਕਾਫ ਆ, ਗਿੱਲਾ ਨਾੜੂਆ ਬੱਚੇ ਦੇ ਨਾਲ ਆ। ਸੋ ਡਿਮਾਂਡ ਇਹ ਵੀਰ ਨੇ ਕੀਤੀ ਹੈ ਵੀ ਇੱਕ ਲੱਖ, ਚਾਹੇ ਪੰਜ ਕਰਾ ਲਓ, ਇੱਕ ਲੱਖ ਕਰਾ ਲਓ, ਇਹ ਪਚਾਨਵੇਂ ਹਜ਼ਾਰ ਦੇ ਵਿੱਚੋਂ ਦੋ ਹਜ਼ਾਰ ਮਾਨਤਾਨ ਹੋ ਜਾਊਗਾ, ਠੀਕ ਆ ਜੀ। ਤਿਰਾਨਵੇਂ ਹਜ਼ਾਰ ਦੀ ਇਹ ਵਹਿੜ ਅੱਜ ਮਿਲ ਜੂਗੀ ਤੁਹਾਨੂੰ। ਸੋ ਬਾਕੀ ਜਿਹੜੇ ਆਪਣੇ ਫਾਰਮਰ ਚਾਹਵਾਨ ਆ, ਠੀਕ ਆ ਜੀ, ਤੁਸੀਂ ਕਾਲ ਕਰੋ, ਜਿੱਥੇ ਵੀ ਕਿਸੇ ਭਰਾ ਦੀ ਤਹਿ ਪੈਂਦੀ ਹੈ ਬਿਠਾ ਲਿਓ, ਠੀਕ ਆ ਜੀ। ਬਾਕੀ ਮਾਨਤਾਨ ਜਿਹੜਾ ਉਹ ਤਿਰਾਨਵੇਂ ਹਜ਼ਾਰ ਦੇ ਵਿੱਚੋਂ ਆ। ਥਣ ਪੂਰਾ ਹੱਥੀ ਮੁੱਠੀ ਵਾਲਾ, ਠੀਕ ਆ ਜੀ। ਸਪੇਸ ਵੰਡ ਚੰਗੀ ਆ। ਸੋ ਚਵਾਈ ਚ ਵੀ ਬਹੁਤੀ ਇੱਕ ਨੰਬਰ ਆ। ਸੋ ਬਾਕੀ ਪੂਰੀ ਵੀਡੀਓ ਦੇ ਵਿੱਚ ਵੀ ਥੋੜੀਆਂ ਬਹੁਤੀਆਂ ਆਪਾਂ ਧਾਰਾਂ ਮਾਰ ਕੇ ਦਿਖਾਈਆਂ ਨੇ ਤਸੱਲੀ ਦੇ ਨਾਲ, ਮਤਲਬ ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂਗਾ। ਸੋ ਇਹ ਅਡਰ ਦੀ ਕੁਆਲਿਟੀ ਹੈ ਤੇ ਅਠਾਈ ਤੀਹ ਲੀਟਰ ਦੀ ਇਸ ਲੈਕਟੇਸ਼ਨ ਦੇ ਵਿੱਚ ਵੀ ਆਪਾਂ ਚੰਗੀ ਉਮੀਦ ਕਰ ਸਕਦੇ ਹਾਂ ਇਸ ਵੈੜ ਤੋਂ। ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਸੋ ਲੇਵੇ ਅਡਰ ਦੀ ਕਰਮਾਂ ਵਾਲੀ ਬਾ ਕਮਾਲ, ਸਾਫ ਸੁਥਰੀ, ਕੋਈ ਫੋੜ ਛਾਂਗ ਨਹੀਂ ਕੀ, ਚਾਰੇ ਥਣ ਚੰਗੀ ਸਪੇਸ ਵਿੱਥ ਤੇ।